ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਦੀਵਾਲੀ ਤੱਕ ਤੁਸੀਂ ਸ਼ਹੀਦ ਸਿੰਘਾਂ ਦੇ ਕੋਲ ਇਸ ਤਰੀਕੇ ਨਾਲ ਅਰਦਾਸ ਕਰਦੇ ਹੋ ਤਾਂ ਵੇਖਿਓ ਕਿਵੇਂ ਜਲਦ ਹੀ ਪੂਰੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਬਾਬਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਤੁਹਾਡੀ ਕੀਤੀ ਹੋਈ ਅਰਦਾਸ ਜਲਦ ਹੀ ਪੂਰੀ ਹੋ ਜਾਵੇ। ਸਾਧ ਸੰਗਤ ਜੀ, ਆਪ ਜੀ ਦੇ ਪਰਿਵਾਰ ਤੇ ਹਮੇਸ਼ਾ ਦੇ ਲਈ ਕਿਰਪਾ ਭਰਿਆ ਹੱਥ ਬਣਿਆ ਰਹੇ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਨਹੀਂ ਤੇ ਅੱਧੀ ਤੇ ਅਧੂਰੀ ਗੱਲ ਕਦੇ ਸਮਝ ਨਹੀਂ ਆਉਂਦੀ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸਾਧ ਸੰਗਤ ਜੀ, ਮਹਾਂਪੁਰਖ ਅਕਸਰ ਹੀ ਇਹ ਕਹਿੰਦੇ ਹੁੰਦੇ ਹਨ ਕਿ ਜਿੰਨੇ ਵੀ ਸ਼ਹੀਦ ਸਿੰਘਾਂ ਦੇ ਸਥਾਨ ਹਨ, ਉੱਥੇ ਜਦੋਂ ਵੀ ਜਾਣਾ ਹੈ ਭਾਵਨਾ ਦੇ ਨਾਲ ਜਾਣਾ ਹੈ, ਕੁਝ ਬਣ ਕੇ ਨਹੀਂ ਜਾਣਾ, ਕੁਝ ਵੱਡੇ ਹੋ ਕੇ ਨਹੀਂ ਜਾਣਾ, ਕਿੰਤੂ ਪਰੰਤੂ ਨਾਲ ਨਹੀਂ ਲੈ ਕੇ ਜਾਣਾ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਨਾ ਕੋਈ ਕਿੰਤੂ ਪਰੰਤੂ। ਬਹੁਤੇ ਲੋਕ ਬਹੁਤ ਕਰਦੇ ਹਨ। ਨਿਮਰਤਾ ਵਿੱਚ ਜਾਇਆ ਕਰੋ ਸ਼ਹੀਦ ਸਿੰਘਾਂ ਦੇ ਕੋਲ, ਤੇ ਜਦੋਂ ਨਿਮਰਤਾ ਨਾਲ ਜਾਓਗੇ ਉਹਨਾਂ ਦੇ ਸਥਾਨਾਂ ਤੇ, ਉਹ ਫਿਰ ਖੁੱਲ੍ਹੇ ਗੱਫੇ ਤੁਹਾਨੂੰ ਬਖਸ਼ ਦੇਣਗੇ। ਸਾਡੇ ਲੇਖਾਂ ਵਿੱਚ ਜੋ ਲਿਖਿਆ ਹੋਇਆ ਹੈ ਉਸ ਨੂੰ ਵੀ ਮੇਟ ਦੇਣਗੇ। ਇੰਨੀ ਉਹਨਾਂ ਵਿੱਚ ਸ਼ਕਤੀ ਹੁੰਦੀ ਹੈ, ਕਿਉਂਕਿ ਗੱਲ ਬੜੀ ਵੱਡੀ ਹੈ। ਇਹ ਜੋ ਕਰਮਾਂ ਦੇ ਵਿੱਚ ਮਿਲਿਆ ਹੈ ਉਹੀ ਹੈ। ਪਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਕੀ ਬਚਨ ਕਰਦੇ ਸੀ? ਆਖਦੇ ਹਨ baba deep singh ji, ਕੋਈ ਗੁਰਦੁਆਰਾ ਸਾਹਿਬ ਆਉਂਦਾ, ਗੁਰਦੁਆਰਾ ਸਾਹਿਬ ਜਾਂ ਦਰਬਾਰ ਸਾਹਿਬ ਵਿੱਚ ਆਉਂਦਾ ਤਾਂ ਪ੍ਰੇਮ ਦੀ ਭੇਟ ਲੈ ਕੇ ਆਉਂਦਾ। ਜਦੋਂ ਕੋਈ ਜਥਾ ਸ਼ਖਤ ਮਾਇਆ ਭੇਟ ਲੈ ਕੇ ਕੋਈ ਚੜਾਉਂਦਾ, ਪਰ ਤੁਸੀਂ ਉਹ ਹੋ ਜਿਨ੍ਹਾਂ ਨੇ ਆਪਣਾ ਸੀਸ ਹੀ ਗੁਰੂ ਸਾਹਿਬ ਨੂੰ ਭੇਟ ਕਰ ਦਿੱਤਾ। ਤੁਸੀਂ ਤਾਂ ਆਪਣਾ ਸੀਸ ਹੀ ਚੜਾ ਦਿੱਤਾ। ਅੱਜ ਤੋਂ ਬਾਅਦ ਖੀਸਾ ਮੇਰਾ, ਹੱਥ ਤੇਰਾ ਹੋਵੇਗਾ। ਜਿਵੇਂ ਮੇਰੇ ਦਰਬਾਰ ਤੇ ਰੌਣਕਾਂ ਲੱਗਣਗੀਆਂ, ਤੇਰੇ ਦਰ ਤੇ ਵੀ ਰੌਣਕਾਂ ਲੱਗਣਗੀਆਂ। ਸਾਧ ਸੰਗਤ ਜੀ, baba deep singh ji ਦੇ ਬਾਰੇ ਇਸ ਤਰ੍ਹਾਂ ਦੇ ਬਚਨ ਹਨ ਸਤਿਗੁਰੂ ਜੀ ਦੇ। ਤਾਂ ਜਦੋਂ ਵੀ ਇਹ ਜਾਣਾ ਹੈ ਸ਼ਹੀਦ ਸਿੰਘਾਂ ਦੇ ਸਥਾਨ ਤੇ ਭਾਵਨਾ ਰੱਖ ਕੇ ਜਾਣੀ ਹੈ। ਮਨ ਵਿੱਚ ਕੋਈ ਵੀ ਜਿਹੜਾ ਹੈ ਵੈਰ ਵਿਰੋਧ ਦੀ ਭਾਵਨਾ ਨਹੀਂ ਰੱਖਣੀ ਤੇ ਟਿਕਾ ਨੂੰ ਮਨ ਵਿੱਚ ਲੈ ਕੇ ਜਾਣਾ ਹੈ। ਕਈ ਲੋਕ ਬੜੀ ਨਾਸਤਿਕਤਾ ਫੈਲਾਉਂਦੇ ਹਨ, ਕਿਉਂਕਿ ਜਦੋਂ ਕੋਈ ਪ੍ਰੇਮੀ ਸੱਜਣ ਇਸ ਤਰ੍ਹਾਂ ਕਹਿੰਦਾ ਹੈ ਨਾ ਕਿ ਮੇਰੀ ਇੱਕ ਹਫ਼ਤੇ ਵਿੱਚ ਇਸ ਜਗ੍ਹਾ ਤੇ ਅਰਦਾਸ ਪੂਰੀ ਹੋ ਗਈ, ਮੈਂ ਸ਼ਹੀਦਾਂ ਦੇ ਸਥਾਨ ਤੇ ਜਾ ਕੇ ਸੇਵਾ ਕੀਤੀ, ਮੇਰੀ ਬਾਬਾ ਜੀ ਨੇ ਸੁਣ ਲਈ ਤੇ ਦੂਜੇ ਦਿਨ ਹੀ ਸੁਣੀ ਗਈ। ਕਈ ਕਹਿ ਦਿੰਦੇ ਹਨ ਉਸੇ ਦਿਨ ਹੀ ਸੁਣੀ ਗਈ। ਇੱਦਾਂ ਦਾ ਵਰਤਾਰਾ ਬਹੁਤ ਵਰਤਦਾ ਹੈ। ਉਹਨਾਂ ਬੰਦੇ ਦੇ ਪਿਛਲੇ ਕਰਮਾਂ ਦੀ ਕਮਾਈ ਵੀ ਹੁੰਦੀ ਹੈ। ਸੰਤ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਜੀ, ਕਿਉਂਕਿ ਦਮਦਮੀ ਟਕਸਾਲ ਦੇ ਉਹ ਮੁਖੀ ਰਹੇ ਹਨ। ਮਹਾਂਪੁਰਖਾਂ ਨੇ ਬੜੀ ਸੇਵਾ ਕੀਤੀ, ਬੜਾ ਗਿਆਨ ਸੀ ਉਹਨਾਂ ਨੂੰ। ਉਹਨਾਂ ਨੂੰ ਇੱਕ ਵਾਰ ਇੱਦਾਂ ਹੀ ਗੁਰਮੁਖ ਪਿਆਰੇ ਬੈਠੇ ਸੀ ਤੇ ਉਹਨਾਂ ਨੇ ਸਹਿਜ ਸੁਭਾਅ ਪੁੱਛ ਲਿਆ, ਬਾਬਾ ਜੀ, ਸਾਡੇ ਜਿਹੜੇ ਮਹਾਂਪੁਰਖ ਜਦੋਂ ਅਰਦਾਸ ਜਦੋਂ ਕਰਦੇ ਆ ਤਾਂ ਉਹ ਵੀ ਕੋਈ ਜੇਕਰ ਸਿੱਖ ਹੋਵੇ ਉਹਨੂੰ ਕੋਈ ਚੀਜ਼ ਚਾਹੀਦੀ ਹੋਵੇ, ਦੂਜੇ ਤੀਜੇ ਦਿਨ ਉਸ ਨੂੰ ਪ੍ਰਾਪਤ ਹੋ ਜਾਂਦੀ ਹੈ। ਇੰਨੀ ਨਾਮ ਦੀ ਕਮਾਈ ਹੈ। ਜਾਂ ਕਹਿੰਦੇ ਕਿ ਅਗਲੇ ਦਿਨ ਹੀ ਪੂਰੀ ਹੋ ਜਾਂਦੀ ਹੈ। ਕਹਿੰਦੇ ਤੁਸੀਂ ਦੱਸੋ ਮਹਾਂਪੁਰਖੋ, ਤੁਹਾਡਾ ਇੱਥੇ ਕੀ ਵਿਚਾਰ ਹੈ? ਗੁਰੂ ਗੋਬਿੰਦ ਸਿੰਘ ਜੀ ਕਿਰਪਾ ਦੇ ਨਾਲ ਟਕਸਾਲ ਚੱਲਦੀ ਹੈ, ਕਿਉਂਕਿ ਉਹਨਾਂ ਨੇ baba deep singh ji ਨੂੰ ਮੁਖੀ ਥਾਪਿਆ ਸੀ। ਅੱਗੇ ਦੀ ਅੱਗੇ ਹੁਣ ਟਕਸਾਲ ਦੇ ਮੁਖੀ ਬਦਲਦੇ ਰਹੇ ਹਨ। ਉਦੋਂ ਫਿਰ ਮਹਾਂਪੁਰਖਾਂ ਨੇ ਦੱਸਿਆ, ਕਹਿੰਦੇ ਕਿ ਇੱਥੇ ਏਡੀ ਵੱਡੀ ਕਿਰਪਾ ਹੈ baba deep singh ji, Guru Gobind Singh ji ਦੀ, ਤੇ ਕਿਉਂਕਿ ਜਦੋਂ ਵੀ ਕੋਈ ਚੀਜ਼ ਚਾਹੀਦੀ ਹੁੰਦੀ ਹੈ ਇੱਥੇ ਜਦੋਂ ਅਸੀਂ ਅਰਦਾਸ ਕਰਦੇ ਹਾਂ ਤਾਂ 7 ਦਿਨ ਵੀ ਨਹੀਂ ਹੁੰਦੇ ਕਿ ਉਹ ਅਰਦਾਸ ਸਾਡੀ ਪੂਰੀ ਹੋ ਜਾਂਦੀ ਹੈ। ਕਿਉਂਕਿ ਕਈ ਦਿਨ ਬਾਅਦ ਸਾਨੂੰ ਕਈ ਵਾਰ ਉਹ ਚੀਜ਼ ਚਾਹੀਦੀ ਹੁੰਦੀ ਹੈ ਜੋ ਪਹਿਲਾਂ ਹੀ ਪ੍ਰਬੰਧ baba deep singh ji ਆਪਣੇ ਉੱਥੇ ਅਸਥਾਨ 'ਤੇ ਕਰ ਦਿੰਦੇ ਹਨ। ਹੁਣ ਤੁਸੀਂ ਕਹੋਗੇ ਚੀਜ਼ ਆਪਾਂ ਨੂੰ ਇੱਕ ਹਫ਼ਤੇ ਬਾਅਦ ਚਾਹੀਦੀ ਹੈ, ਪ੍ਰਬੰਧ ਕਿਵੇਂ ਪਹਿਲਾਂ ਹੀ ਹੋ ਜਾਂਦਾ ਸੀ? ਇਸ ਤਰੀਕੇ ਨਾਲ ਨਾ ਉਹਨਾਂ ਦੇ ਸਥਾਨ 'ਤੇ ਬੜੀ ਗਰਮੀ ਹੁੰਦੀ ਸੀ ਤੇ ਉੱਥੇ ਪਾਣੀ ਦਾ ਠੰਡਾ ਪ੍ਰਬੰਧ ਨਹੀਂ ਸੀਗਾ ਹੈਗਾ, ਤੇ ਉੱਥੇ ਇੰਨੀ ਜ਼ਿਆਦਾ ਮਤਲਬ ਕਿ ਉੱਥੇ ਚੜ੍ਹਾਵਾ ਵੀ ਨਹੀਂ ਸੀ ਚੜ੍ਹਦਾ ਕਿ ਉੱਥੇ ਠੰਡੇ ਪਾਣੀ ਦਾ ਪ੍ਰਬੰਧ ਕੀਤਾ ਜਾ ਸਕੇ। ਤਾਂ ਲੋਕਾਂ ਨੇ ਉੱਥੇ ਕਹਿਣਾ ਕਿ ਬਾਬਾ ਜੀ ਠੰਡੇ ਪਾਣੀ ਦਾ ਜਲ ਜ਼ਰੂਰ ਚਾਹੀਦਾ ਹੈ। ਤਾਂ ਬਾਬਾ ਜੀ ਨੇ ਕਹਿਣਾ ਕਿ ਕੋਈ ਨਾ ਭਲਿਓ, ਇਹ ਵੀ ਸਭ ਕੁਝ ਹੋ ਜਾਵੇਗਾ। ਤਾਂ ਇੱਦਾਂ ਹੀ ਆਖਦੇ ਹਨ, ਜਦੋਂ ਅਗਲੀ ਵਾਰ ਅਗਲਾ ਐਤਵਾਰ ਆਇਆ ਤਾਂ ਉੱਥੇ ਠੰਡੇ ਮਿੱਠੇ ਜਲ ਦੀ ਛਬੀਲਾਂ ਦੇ ਲਈ ਕਿਸੇ ਨੇ ਕੈਂਡੀ ਲਗਵਾ ਦਿੱਤੀ। ਤਾਂ ਲੋਕਾਂ ਨੇ ਅਗਲੇ ਵਾਰ ਕਿਹਾ ਕਿ ਬਾਬਾ ਜੀ ਇਹ ਸੇਵਾ ਹੁਣ ਤੁਸੀਂ ਕਰਵਾਈ ਹੈ। ਤਾਂ ਉਹਨਾਂ ਮਹਾਂਪੁਰਖਾਂ ਨੇ ਕਿਹਾ, ਨਹੀਂ ਭਲਿਓ, ਇਹ ਤਾਂ ਕੋਈ ਰੱਬੀ ਰੂਹ ਹੀ ਸਾਨੂੰ ਇੱਥੇ ਦਾਨ ਭੇਟਾ ਕਰ ਗਈ ਹੈ baba deep singh ji ਦੇ ਨਾਮ ਦੇ ਉੱਪਰ। ਉਹਨਾਂ ਨੇ ਤਾਂ ਆਪਣਾ ਦਾਨ ਕਰਨ ਲੱਗਿਆ ਨਾਮ ਵੀ ਨਹੀਂ ਲਿਖਵਾਇਆ। ਉਹ ਕਹਿੰਦੇ ਕਿ ਬਾਬਾ ਜੀ ਨੇ ਦਿੱਤਾ ਸੀ ਤੇ ਬਾਬਾ ਜੀ ਦੇ ਨਾਮ 'ਤੇ ਹੀ ਅਸੀਂ ਦਾਨ ਕਰ ਰਹੇ ਹਾਂ। ਤਾਂ ਸਾਧ ਸੰਗਤ ਜੀ, ਇਸ ਤਰੀਕੇ ਨਾਲ ਸਾਨੂੰ ਕਈ ਵਾਰ ਉਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਹੁੰਦਾ ਤੇ ਬਾਬਾ ਜੀ ਸਾਡੇ ਵਾਸਤੇ ਸਾਰੀਆਂ ਅਰਦਾਸਾਂ ਪੂਰੀਆਂ ਸਾਡੀਆਂ ਕਰ ਦਿੰਦੇ ਹਨ। ਇੱਦਾਂ ਹੀ ਆਖਦੇ ਹਨ ਕਿ ਇੱਕ ਅਸਥਾਨ ਸੀ, ਉਹ ਵੀ ਸ਼ਹੀਦਾਂ ਸਿੰਘਾਂ ਦਾ ਸੀ। ਉਸ ਜਗ੍ਹਾ 'ਤੇ ਨਾ ਲਾਈਟ ਦੀ ਬੜੀ ਜ਼ਿਆਦਾ ਪ੍ਰੋਬਲਮ ਸੀ ਤੇ ਉੱਥੇ ਬਹੁਤ ਜ਼ਿਆਦਾ ਰਾਤ ਨੂੰ ਹਨੇਰਾ ਹੋ ਜਾਂਦਾ ਸੀ ਤੇ ਸਿੱਖ ਸੰਗਤਾਂ ਨੂੰ ਉੱਥੇ ਰਹਿਣਾ, ਉੱਥੇ ਬੈਠ ਕੇ ਜਾਪ ਕਰਨਾ ਬੜਾ ਹੀ ਔਖਾ ਲੱਗਦਾ ਸੀ। ਇਸ ਤਰ੍ਹਾਂ ਹੀ ਆਖਦੇ ਹਨ ਕਿ ਜਦੋਂ ਬਾਬਾ ਜੀ ਨੂੰ ਸੰਗਤਾਂ ਨੇ ਕਹਿਣਾ ਕਿ ਬਾਬਾ ਜੀ ਕਿਤੇ ਇਨਵਰਟਰ ਵਗੈਰਾ ਦਾ ਪ੍ਰਬੰਧ ਕਰਵਾ ਲਓ, ਤਾਂ ਬਾਬਾ ਜੀ ਨੇ ਕਹਿਣਾ ਕਿ ਕੋਈ ਨਾ ਭਲਿਓ, ਇਹ ਵੀ ਹੋ ਜਾਵੇਗਾ, ਪਰਮਾਤਮਾ 'ਤੇ ਵਿਸ਼ਵਾਸ ਰੱਖੋ। ਜਦੋਂ ਅਗਲੀ ਵਾਰ ਅਗਲਾ ਹਫ਼ਤਾ ਆਇਆ ਤਾਂ ਆਉਂਦਿਆਂ ਨੂੰ ਕਿਸੇ ਨੇ ਬੈਟਰੀਆਂ ਦਾ ਦਾਨ ਕਰ ਦਿੱਤਾ ਸੀ, ਇਨਵਰਟਰ ਵਗੈਰਾ ਲੱਗੇ ਹੋਏ ਸਨ। ਇਸ ਤਰੀਕੇ ਨਾਲ ਸਾਧ ਸੰਗਤ ਜੀ, ਪਰਮਾਤਮਾ ਜੀ ਦੇ ਅਸਥਾਨਾਂ 'ਤੇ ਬੜੀਆਂ ਬਰਕਤਾਂ ਹਨ। ਕਈ ਲੋਕ ਜਿਹੜੇ ਹਨ ਉੱਥੋਂ ਜੋਤਾਂ ਦਾ ਘਿਓ ਲਿਆ ਕੇ ਆਪਣੇ ਜਿਸ ਵੀ ਸਰੀਰ ਦੇ ਅੰਗ 'ਤੇ ਲਗਾਉਂਦੇ ਹਨ, ਸਰੀਰ ਨਰੋਆ ਹੋ ਜਾਂਦਾ ਹੈ। ਜੇਕਰ ਕਿਸੇ ਨੂੰ ਕੋਈ ਬਿਮਾਰੀ ਹੈ, ਕੋਈ ਜ਼ਿੰਦਗੀ ਵਿੱਚ ਉਲਝਣ ਹੈ ਤਾਂ baba deep singh ji ਦੇ ਅਸਥਾਨ ਤੇ ਜਾ ਕੇ ਅਰਦਾਸਾਂ ਬੇਨਤੀਆਂ ਕਰਦੇ ਹਨ। ਬਹੁਤ ਲੋਕਾਂ ਦੀਆਂ ਉੱਥੇ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਸਾਧ ਸੰਗਤ ਜੀ, ਇੱਥੇ ਕਈ ਨਿੰਦਕ ਵੀ ਬੈਠੇ ਹਨ ਜੋ ਚੁਪਹਿਰਾ ਸਾਹਿਬ ਨੂੰ ਮਾੜਾ ਆਖਦੇ ਹਨ। ਆਖਦੇ ਹਨ ਕਿ ਸਿਰਫ ਪਰਮਾਤਮਾ ਜੀ ਨੇ ਚਾਰ ਪਹਿਰ ਥੋੜ੍ਹੀ ਪਾਠ ਕਰਨ ਲਈ ਕਿਹਾ ਹੈ, ਸਾਰੀ ਜ਼ਿੰਦਗੀ ਕਰਨ ਲਈ ਕਿਹਾ ਹੈ। ਪਰ ਸਾਧ ਸੰਗਤ ਜੀ, ਤੁਸੀਂ ਇਹ ਸੋਚੋ ਕਿ ਜਿਹੜੇ ਐਤਵਾਰ ਦੇ ਦਿਨ ਚੁਪਹਿਰਾ ਸਾਹਿਬ ਕੱਟ ਸਕਦੇ ਹਨ, ਕੀ ਉਹ ਰੋਜ਼ਾਨਾ ਪਾਠ ਨਹੀਂ ਕਰਦੇ ਹੋਣਗੇ? ਉਹਨਾਂ ਦਾ ਨੇਮ ਸਾਡੇ ਨਾਲੋਂ ਵੱਧ ਹੀ ਹੋਵੇਗਾ। ਤੇ ਜੇਕਰ ਉਹ ਐਤਵਾਰ ਦੇ ਦਿਨ ਵਿੱਚ ਚੁਪਹਿਰਾ ਸਾਹਿਬ ਕੱਟਦੇ ਹਨ, ਚਾਰ ਪਹਿਰ ਕੱਟਦੇ ਹਨ, ਤਾਂ ਸਮਝ ਲਓ ਸਾਧ ਸੰਗਤ ਜੀ, ਉਹ ਚਾਰ ਪਹਿਰ ਤਾਂ ਆਪਣੀ ਜ਼ਿੰਦਗੀ ਦੇ ਬਾਬਾ ਜੀ ਦੇ ਲਈ ਲਾ ਰਹੇ ਹਨ, ਪਰਮਾਤਮਾ ਜੀ ਦੇ ਨਾਲ ਪੂਰੇ ਸਮਰਪਿਤ ਹੋ ਰਹੇ ਹਨ। ਤਾਂ ਸਾਧ ਸੰਗਤ ਜੀ, ਜੇਕਰ ਅਸੀਂ ਵੀ ਆਪਣੀ ਜ਼ਿੰਦਗੀ ਦੇ ਭਾਵੇਂ ਚਾਰ ਪਹਿਰ ਤੁਸੀਂ ਘਰੇ ਹੀ ਚੁਪਹਿਰਾ ਸਾਹਿਬ ਕਰ ਲਓ ਤਾਂ ਬਹੁਤ ਵਧੀਆ ਗੱਲ ਹੈ। ਨਿੰਦਕ ਨਹੀਂ ਬਣਨਾ ਚਾਹੀਦਾ, ਮਨ ਵਿੱਚ ਨਕਾਰਾਤਮਕ ਸੋਚ ਨਹੀਂ ਰੱਖਣੀ ਚਾਹੀਦੀ। ਸਾਧ ਸੰਗਤ ਜੀ, ਬਹੁਤ ਲੋਕ ਉੱਥੇ ਐਸੇ ਵੇਖੇ ਹਨ ਜਿਨ੍ਹਾਂ ਦੀਆਂ ਅਰਦਾਸਾਂ ਬਾਬਾ ਜੀ ਨੇ ਬੜੀ ਛੇਤੀ ਕਬੂਲ ਕਰ ਲਈਆਂ ਹਨ। ਸੋ ਅਸੀਂ ਨਿੰਦਕ ਨਾ ਬਣ ਕੇ ਅਸੀਂ ਵੀ ਪਰਮਾਤਮਾ ਜੀ ਦੀਆਂ ਬਖਸ਼ਿਸ਼ਾਂ ਦੇ ਪਾਤਰ ਬਣੀਏ। ਸਾਧ ਸੰਗਤ ਜੀ, ਬਹੁਤ ਜ਼ਿੰਦਗੀ ਜਿਹੜੀ ਹੈ ਰੁਝਾਵਿਆਂ ਭਰੀ ਹੈ, ਸਾਨੂੰ ਵੀ ਪਤਾ ਹੈ ਹਰ ਇੱਕ ਮਨੁੱਖ ਦੇ ਬਹੁਤ ਜ਼ਿਆਦਾ ਰੁਝੇਵੇਂ ਹਨ, ਸਮਾਂ ਕੱਢਣਾ ਬੜਾ ਹੀ ਮੁਸ਼ਕਿਲ ਹੈ, ਪਰ ਅਸੀਂ ਐਤਵਾਰ ਦਾ ਸਮਾਂ ਤਾਂ ਕੱਢ ਹੀ ਸਕਦੇ ਹਾਂ। ਜੇਕਰ ਤੁਸੀਂ ਸ਼ਹੀਦ ਸਿੰਘਾਂ ਦੇ ਅਸਥਾਨ ਤੇ ਜਾ ਕੇ ਚੁਪਹਿਰਾ ਸਾਹਿਬ ਨਹੀਂ ਕਰ ਸਕਦੇ ਤਾਂ ਘਰ ਵਿੱਚ ਕਰ ਲਓ। ਨਾਲ ਦੇ ਨਾਲ ਤੁਹਾਡੇ ਘਰ ਵਿੱਚ ਨਕਾਰਾਤਮਕ ਸ਼ਕਤੀਆਂ ਭੱਜਣਗੀਆਂ, ਸਕਾਰਾਤਮਕਤਾ ਤੁਹਾਡੇ ਘਰ ਵਿੱਚ ਵਾਸ ਕਰੇਗੀ, ਬੱਚਿਆਂ ਤੇ ਪਰਿਵਾਰ ਤੇ ਮਿਹਰ ਭਰਿਆ ਹੱਥ ਹੋਵੇਗਾ, ਘਰ ਦੇ ਵਿੱਚ ਗੁਰਬਾਣੀ ਦਾ ਪ੍ਰਵਾਹ ਚੱਲੇਗਾ। ਤਾਂ ਵੇਖਿਓ ਪਰਮਾਤਮਾ ਜੀ ਦੀਆਂ ਬਖਸ਼ਿਸ਼ਾਂ ਹੁੰਦਿਆਂ ਦੇਰ ਨਹੀਂ ਲੱਗਣੀ। ਜਿੰਨਾ ਸਮਾਂ ਅਸੀਂ ਤਰਕ ਕਰਨ ਦੇ ਲਈ ਗਵਾ ਰਹੇ ਹਾਂ ਨਾ, ਓਨਾ ਸਮਾਂ ਸਾਨੂੰ ਬਾਣੀ ਪੜ੍ਹ ਲੈਣੀ ਚਾਹੀਦੀ ਹੈ, ਸਿਮਰਨ ਕਰ ਲੈਣਾ ਚਾਹੀਦਾ ਹੈ, ਕਿਉਂਕਿ ਬੰਦੇ ਦੇ ਮਨ ਦੀ ਹਾਲਤ ਦੱਸੀ ਗਈ ਹੈ। ਲੋਕ ਜੇ ਫਸਿਆ ਬੰਦਾ ਧਨ ਦੀ ਖਾਤਰ ਭੱਜਦਾ ਹੈ ਤੇ ਕਦੇ ਉੱਤਰ ਤੇ ਕਦੇ ਪੂਰਬ, ਕਦੇ ਪੱਛਮ ਤੇ ਕਦੇ ਦੱਖਣ, ਚਾਰ ਹੀ ਦਿਸ਼ਾਵਾਂ ਹਨ ਜਿਹੜੇ ਹਿੱਸੇ ਹਨ ਧਰਤੀ ਦੇ ਕੋਨੇ ਹਨ। ਸਾਧ ਸੰਗਤ ਜੀ, ਬੰਦਾ ਇੱਧਰ ਉੱਧਰ ਬਹੁਤ ਭੱਜਦਾ ਹੈ, ਪਰ ਕੰਮ ਕਿਸ ਨੇ ਆਉਣਾ ਹੈ ਜੀ? ਗੁਰਬਾਣੀ ਨੇ। ਜੇਕਰ ਅਸੀਂ ਗੁਰਬਾਣੀ ਪੜ੍ਹ ਲਵਾਂਗੇ ਨਾ ਤਾਂ ਸਾਨੂੰ ਇੱਧਰ ਉੱਧਰ ਭੱਜਣ ਦੀ ਲੋੜ ਨਹੀਂ ਪੈਣੀ। ਬਸ ਪਰਮਾਤਮਾ ਜੀ ਦਾ ਨਾਮ ਸਿਮਰਨ ਕਰਨ ਦੇ ਨਾਲ ਹੀ ਸਾਡੇ ਸਾਰੇ ਕਾਰਜ ਸਫਲੇ ਹੋ ਜਾਣੇ ਹਨ। ਸਾਧ ਸੰਗਤ ਜੀ, ਜਦੋਂ ਵੀ ਅਰਦਾਸ ਕਰੋ ਹਮੇਸ਼ਾ ਹੀ ਸਰਬੱਤ ਦਾ ਭਲਾ ਮੰਗਿਆ ਕਰੋ, ਕਿਉਂਕਿ ਸਰਬੱਤ ਦੇ ਭਲੇ ਵਿੱਚ ਹੀ ਤੁਹਾਡਾ ਭਲਾ ਪਰਮਾਤਮਾ ਜੀ ਨੇ ਲਿਖਿਆ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।